ਗੁੱਡ ਮਾਰਨਿੰਗ ਫਰੈਂਡਸ, ਸਵੇਰ ਦਾ ਟਾਈਮ ਹੈ ਜੀ ਤੇ ਹੁਣ ਲੱਗੀ ਹਾਂ ਜੀ ਮੈਂ ਰੋਟੀ ਬਣਾਉਣ, ਕਿਉਂਕਿ ਬੱਚੇ ਮੇਰੇ ਹਲੇ ਸੁੱਤੇ ਪਏ ਐ। ਸੋਚਿਆ ਬੱਚੇ ਉੱਠਣ ਤੋਂ ਪਹਿਲਾਂ ਪਹਿਲਾਂ ਆਪਾਂ ਰੋਟੀ ਬਣਾ ਲਈਏ, ਕਿਉਂਕਿ ਛੁੱਟੀਆਂ ਪਈਆਂ ਹੋਈਆਂ, ਤੁਹਾਨੂੰ ਪਤਾ ਹੀ ਹੈ ਬੱਚਿਆਂ ਨੂੰ, ਤੇ ਰੋਟੀ ਵੀ ਬੱਚਿਆਂ ਦਾ ਕੋਈ ਟਾਈਮ ਨਹੀਂ ਰਿਹਾ। ਤੇ ਸਵੇਰ ਦੀ ਰੋਟੀ ਬੱਚੇ ਖਾਂਦੇ ਆ ਗਿਆਰਾਂ ਵਜੇ ਔਰ ਦੁਪਹਿਰ ਦੀ ਖਾਂਦੇ ਆ ਤਿੰਨ ਵਜੇ, ਹਨਾ। ਤੇ ਚਲੋ ਮੈਂ ਬਣਾ ਕੇ ਰੱਖ ਦਾਂਗੀ ਰੋਟੀ, ਕਿਉਂਕਿ ਬੱਚੇ ਹੁਣ ਘਰ ਦੇ ਵਿੱਚ ਐ, ਜਦ ਵੀ ਭੁੱਖ ਲੱਗਦੀ ਆ ਬੱਚੇ ਖਾ ਲੈਂਦੇ ਆ, ਹਨਾ। ਤੇ ਲੋ ਜੀ, ਆਪਾਂ ਲੱਗੇ ਆ ਜੀ ਰੋਟੀ ਬਣਾਉਣ ਸਵੇਰ ਦੀ। ਤੇ ਫਿਲਹਾਲ ਮੇਰਾ ਸਾਰਾ ਕੰਮ ਪੈਂਡਿੰਗ ਆ ਹਲੇ। ਰੋਟੀ ਬਣਾ ਕੇ ਉਸ ਤੋਂ ਬਾਅਦ ਮੈਂ ਲੱਗੂੰਗੀ ਜੀ ਝਾੜੂ ਪੋਚਾ ਬਰਤਨ ਵਗੈਰਾ ਕਰਨ, ਕਿਉਂਕਿ ਤੁਹਾਨੂੰ ਪਤਾ ਹੀ ਆ ਸਵੇਰ ਦੇ ਕੰਮ ਕਿੰਨੇ ਹੁੰਦੇ ਆ, ਹਨਾ, ਬਹੁਤ ਜ਼ਿਆਦਾ ਕੰਮ ਹੁੰਦੇ ਆ ਸਵੇਰ ਦੇ। ਸਭ ਤੋਂ ਪਹਿਲਾਂ ਮੈਂ ਸੋਚਿਆ ਝਾੜੂ ਬਾਅਦ ਚ ਲਾਵਾਂਗੀ, ਪਹਿਲਾਂ ਆਪਾਂ ਨੇ ਰੋਟੀ ਉਹ ਲੱਗੀ ਆ ਜੀ ਬਣਾਉਣ, ਕਿਉਂਕਿ ਗਰਮੀ ਬਹੁਤ ਹੈ। ਔਰ ਕਈ ਵਾਰ ਮੈਨੂੰ ਆਏ ਹੁੰਦਾ ਕਿ ਮੈਂ ਰਸੋਈ ਦਾ ਪੱਖਾ ਔਨ ਕਰ ਲਾਂ, ਲੇਕਿਨ ਮੈਂ ਰਸੋਈ ਦਾ ਪੱਖਾ ਔਨ ਨਹੀਂ ਕਰਦੀ, ਕਿਉਂਕਿ ਮੈਨੂੰ ਨਾ ਗਰਮ ਹਵਾ ਆਉਂਦੀ ਹੈ ਫਿਰ ਵੀ। ਤੇ ਮੈਂ ਇਦਾਂ ਹੀ ਰੋਟੀ ਬਣਾ ਲਾਂਗੀ। ਖਿੜਕੀਆਂ ਖੋਲ੍ਹ ਲਈਆਂ ਮੈਂ ਦੋਨੋਂ ਸਾਈਡ ਵਾਲੀਆਂ, ਤੇ ਹੁਣ ਆਪਾਂ ਬਣਾ ਰਹੇ ਹਾਂ ਰੋਟੀ ਗਰਮਾ ਗਰਮ। ਔਰ ਮੇਰੇ ਨਾ ਜੋ ਗੈਸ ਹੈ, ਗੈਸ ਦੀ ਬੈਕ ਸਾਈਡ ਵੀ ਔਰ ਮੂਹਰੇ ਵੀ ਖਿੜਕੀ ਹੈ ਨਾ, ਉੱਥੋਂ ਠੰਡੀ ਹਵਾ ਆ ਜਾਂਦੀ ਹੈ ਬਾਹਰੋਂ, ਇਸ ਕਰਕੇ ਮੈਂ ਪੱਖਾ ਔਨ ਨਹੀਂ ਕਰਦੀ ਹੈਗੀ। ਤੇ ਲੋ ਜੀ, ਆਪਾਂ ਨੇ ਰੋਟੀ ਬਣਾ ਲਈ, ਗਰਮਾ ਗਰਮ ਫੁਲਕੇ ਆ, ਪ੍ਰਸ਼ਾਦੇ ਆ। ਤੇ ਰਾਤ ਮੈਂ ਬਣਾਈ ਤੀ ਜੀ ਬੈਂਗਣਾਂ ਦੀ ਸਬਜ਼ੀ, ਆਲੂ ਬੈਂਗਣ। ਤੇ ਆਓ ਜੀ ਸਾਰੇ ਜਣੇ, ਆਲੂ ਬੈਂਗਣ ਦੀ ਸਬਜ਼ੀ ਦੇ ਨਾਲ ਰੋਟੀ ਹੈ ਜੀ। ਔਰ ਕਹਿੰਦੇ ਆ ਨਾ, ਜਿਹਾ ਜਿਹਾ ਬਾਬੇ ਨਾਨਕ ਦਾ ਲੰਗਰ ਹੈ, ਖਾ ਲੈਣਾ ਚਾਹੀਦਾ। ਘਰ ਘਰ ਦੇ ਵਿੱਚ ਬਾਬੇ ਨਾਨਕ ਦਾ ਲੰਗਰ ਹੁੰਦਾ ਹੈ ਜੀ। ਤੇ ਮੈਂ ਪੌਣੇ ਦੇ ਵਿੱਚ ਲਵੇਟ ਕੇ ਨਾ ਚੋਪੜ ਕੇ ਰੱਖ ਦਾਂਗੀ। ਪਹਿਲਾਂ ਸਲਾਹ ਤੀ ਕਿ ਅਣਚੋਪੜੀਆਂ ਰੋਟੀਆਂ ਰੱਖਾਂ, ਲੇਕਿਨ ਫਿਰ ਆਪਾਂ ਨੇ ਰੋਟੀ ਚੋਪੜ ਕੇ ਰੱਖੀ ਹੈ।
और इधर कपड़े सुकने।
ਹੈਲੋ,
और मम्मा, तो फ्रेंड्स बज चुके हैं, दो मिनट अभी बताते हैं कितने बज गए। साढ़े ग्यारह बज गए जी। और इस टाइम मेरी मम्मी पा रही जी कपड़े सुकने। इस टाइम कौन डालता है मम्मी?
ਤੇਰੇ ਸਾਈਕਲ ਪਰ ਪਾ ਦੋ ਚੁੰਨੀ ਸੁੱਕਣੀ।
पा दो, इसके ऊपर ना पा दियो, इसके ऊपर ना पा दियो, इधर पा, इधर पाओ।
ਚੁੰਨੀ ਤਾਂ ਨਹੀਂ ਸੁੱਕ ਜਾਏਗੀ। ਠੀਕ ਹੈ, ਇੱਧਰ ਇੱਧਰ ਪਾ ਦਾਂ।
हाँ गले साफ हो जाएगा। ओ फिर पा दी।
ਇਹ ਕਿਆ ਤਾਰ ਹੈ?
हम्म
ਇਸੀ ਪੇ ਮੋੜ ਕੇ ਪਾ ਦਾਂ, ਇਹ ਤਾਂ ਸੁੱਕ ਜਾਏਗੀ, ਗਰਮੀ ਬਥੇਰੀ ਹੈ।
हम्म और फ्रेंड्स अंदर फोन फोन चल रहे तो आप अंदर नहीं जाने के। तो फ्रेंड्स हम आपको दिखाते हैं अपने किचन के फ्रिज, इसमें अम्बियाँ पड़ी हैं। कल हमने इतनी सारी अम्बी खाई फ्रेंड्स, मुझे बहुत अच्छी लगती हैं और मम्मी को भी बहुत अच्छी लगती हैं।
क्या चीज देखी, ਅੰਬ का दाग नहीं ਉਤਰਿਆ ਰੂਪ ਕੇ ਇਸ ਪਰ ਤੇ।
देखा
ये देख, ये ना रूप ने ना मैंगो खाया था ना, उसका दाग नहीं ਉਤਰਿਆ, ਧੋ ਧੋ ਕੇ जोर ला लिया इसने, ਬਨੈਣ ਪਾ ਕੇ ਮੈਂਗੋ ਖਾ ਲਿਆ ਅੰਬ, दाग नहीं ਉਤਰਿਆ इसका।
रात। हम्म तो फ्रेंड्स, यहाँ पे कपड़े सूखने ਪੈ ਰਹੇ।
ਤੋ ਲੋ ਜੀ, ਜਸਟ ਕੰਮ ਮੇਰਾ ਸਾਰਾ ਫਿਨਿਸ਼ ਹੈ ਔਰ ਹੁਣੀ ਵਿਹਲੀ ਹੋ ਕੇ ਹਟੀ ਹਾਂ ਮੈਂ। ਕੱਪੜੇ ਧੋਏ, ਵਾਸ਼ ਕਰੇ ਔਰ ਝਾੜੂ ਪੋਚਾ ਲਾਇਆ, ਬਰਤਨ ਵਗੈਰਾ, ਹਨਾ। ਅੱਜ ਬਬਜੋਤ ਕੇ ਪਾਪਾ ਵੀ ਘਰ ਹੈ ਔਰ ਅਸੀਂ ਸਾਰੇ ਘਰ ਹੈ। ਰੋਟੀ ਮੈਂ ਸਵੇਰੇ ਬਣਾਤੀ ਤੀ, ਕਿਉਂਕਿ ਗਰਮੀ ਹੈ ਨਾ, ਥੋੜੀ ਜਿਹੀ ਇਕੱਠੀ ਹੋ ਬਣਾ ਦਿੰਨੀ ਹੈ ਫਿਰ ਮੈਂ ਦੁਪਹਿਰ ਦੀ, ਕਿਉਂਕਿ ਨਾਲ ਦੀ ਨਾਲ ਦੇਖੋ ਸਾਢੇ ਬਾਰਾਂ ਹੋ ਗਏ ਆ, ਸਾਢੇ ਬਾਰਾਂ ਕੰਮ ਫਿਨਿਸ਼ ਹੋਇਆ ਮੇਰਾ ਤੇ ਜਸਟ ਹੁਣੀ ਵਿਹਲੀ ਹੋਈ ਆ ਮੈਂ ਔਰ ਇਸ ਕਰਕੇ ਮੈਂ ਫਟਾਫਟ ਕੰਮ ਨਿਬੇੜਿਆ ਔਰ ਜਸਟ ਵਿਹਲੀ ਹੋਈ ਆ, ਕਿਉਂਕਿ ਗਰਮੀ ਆ ਬਈ, ਕਿਹਦਾ ਦਿਲ ਨਹੀਂ ਕਰਦਾ ਪੱਖੇ ਦੇ ਹੇਠਾਂ ਬੈਠਣ ਨੂੰ, ਹਨਾ। ਤੇ ਆਪਾਂ ਵੀ ਪੱਖੇ ਦੇ ਹੇਠਾਂ ਬੈਠੇ ਆ, ਹੁਣ ਗਰਮੀ ਆ, ਕਿਉਂਕਿ ਅਗਰ ਬਿਮਾਰ ਹੋ ਗਈ ਬਈ, ਆਪਾਂ ਨੂੰ ਤਾਂ ਕਿਸੇ ਨੇ ਰੋਟੀ ਨਹੀਂ ਦੇਣੀ, ਕਿਉਂਕਿ ਬਿਮਾਰ ਹੋ ਗਏ ਤਾਂ ਕਿਸੇ ਨੇ ਚਾਹ ਦਾ ਕੱਪ ਵੀ ਨਹੀਂ ਪੁੱਛਣਾ। ਇਸ ਕਰਕੇ ਆਪਣੀ ਗੌਰ ਆਪਣੇ ਹੱਥ ਹੈ, ਹਨਾ। ਔਰ ਮੇਰਾ ਦੁਖਦਾ ਗਲ, ਕਈ ਦਿਨ ਹੋ ਗਏ ਗਲ ਦੀ ਦਵਾਈ ਚੱਲ ਰਹੀ ਹੈ, ਜਿਸ ਤੋਂ ਮੈਨੂੰ ਬਹੁਤ ਜ਼ਿਆਦਾ ਮੁਸ਼ਕਲ ਹੁੰਦੀ ਹੈ ਬੋਲਣ 'ਚ, ਲੇਕਿਨ ਫਿਲਹਾਲ ਮੈਡੀਸਿਨ ਚੱਲ ਰਹੀ ਹੈ ਮੇਰੀ ਤੇ ਠੀਕ ਹੋ ਜੇ ਵਧੀਆ ਗੱਲ ਹੈ, ਹਨਾ। ਔਰ ਬਬਜੋਤ, ਰੂਪੈਂਜਲ ਸਾਰੇ ਜਣੇ ਅਸੀਂ ਅੰਦਰ ਹੈ ਔਰ ਬਾਹਰ ਇੰਨੀ ਧੁੱਪ ਹੈ ਹੋ ਰਹੀ ਹੈ ਨਾ, ਬਹੁਤ ਜ਼ਿਆਦਾ, ਇੰਨੀ ਜ਼ਿਆਦਾ ਧੁੱਪ ਹੈ ਅੱਜ, ਜ਼ਿਆਦਾ ਟੈਂਪਰੇਚਰ ਹਾਈ ਲੱਗ ਰਿਹਾ ਮੈਨੂੰ ਕੱਲ ਤੋਂ। ਮੀਂਹ ਪੈ ਜੇ ਵਧੀਆ ਗੱਲ ਹੈ, ਹਨਾ। ਤੋ ਲੋ ਜੀ, ਇੱਧਰ ਬਬਜੋਤ ਕੇ ਪਾਪਾ ਨੇ ਕਿਹਾ ਕਿ ਅੱਜ ਆਪਾਂ ਇੱਕ ਇੱਕ ਕੱਪ ਚਾਹ ਦਾ ਬਣਾ ਲੈਂਦੇ ਆ, ਕਿਉਂਕਿ ਅਸੀਂ ਨਾ ਗਿਆਰਾਂ ਵਜੇ ਦੀ ਚਾਹ ਪੀਂਦੇ ਨਹੀਂ ਹੁਣ ਗਰਮੀ ਕਰਕੇ, ਲੇਕਿਨ ਫਿਰ ਵੀ ਚਲੋ ਅੱਜ ਬਬਜੋਤ ਦੇ ਪਾਪਾ ਨੇ ਮੰਗ ਲਈ ਤੇ ਆਪਾਂ ਕੱਪ ਕੱਪ ਬਣਾ ਕੇ ਲਈ ਤੀ ਮੈਂ ਚਾਹ। ਤੇ ਇੱਧਰ ਪਕੌੜੇ ਵੀ ਖਾ ਰਹੇ ਆ, ਨਮਕੀਨ ਵੀ ਹੈ। ਇਹ ਹੈ ਜੀ ਗਿਰੀ ਪਕੌੜਾ ਔਰ ਬੈਠੇ ਆ ਜੀ, ਖਾ ਰਹੇ ਆ। ਸਾਹਮਣੇ ਯੋਵਨ ਬੈਠਿਆ ਹੈ, ਮੇਰੀ ਨਣਦ ਦਾ ਬੇਟਾ ਜੋ ਕਿ ਆਇਆ ਹੋਇਆ ਛੁੱਟੀਆਂ 'ਚ, ਤੇ ਅਸੀਂ ਸਾਰੇ ਜਣੇ ਬੈਠ ਕੇ ਖਾ ਰਹੇ ਆ ਔਰ ਸਾਹਮਣੇ ਚੱਲ ਰਿਹਾ ਟੀਵੀ ਔਰ ਬੱਚੇ ਵੀ ਫੁੱਲ ਮਸਤੀ ਮਾਰ ਰਹੇ ਆ ਤੇ ਚਾਹ ਦੇ ਨਾਲ ਪਕੌੜੇ ਚੱਲ ਰਹੇ ਆ, ਨਮਕੀਨ ਚੱਲ ਰਹੀ ਹੈ। ਜਸਟ ਮੈਂ ਆਈ ਤੀ ਜੀ ਥੋੜਾ ਜਿਹਾ ਰਸੋਈ ਕੇ ਵਿੱਚ ਰੋਟੀ ਖਾਣ, ਕਿਉਂਕਿ ਅੱਜ ਮੇਰੀ ਰੋਟੀ ਚੱਲੀ ਹੈ ਜੀ। ਸਵੇਰੇ ਖਾ ਸਵੇਰੇ ਤਾਂ ਲੇਟ ਹੀ ਖਾਈ ਹੈ, ਹਨਾ, ਫਿਰ ਦੁਪਹਿਰ ਕੀ ਰੋਟੀ ਅਸੀਂ ਹੁਣ ਤਿੰਨ ਵਜੇ ਖਾਈ ਹੈ। ਕੋਈ ਟਾਈਮ ਨਹੀਂ ਹੈ ਘਰ ਰਹਿ ਕੇ। ਔਰ ਮੇਰੇ ਹਸਬੈਂਡ ਨੂੰ ਵੀ ਛੁੱਟੀ ਥੀ ਅੱਜ, ਕਿਉਂਕਿ ਸ਼ਨੀਵਾਰ ਹੈ ਔਰ ਇਹਨਾਂ ਨੂੰ ਵੀ ਛੁੱਟੀਆਂ ਪੈ ਜਾਣੀਆਂ। ਔਰ ਮੈਂ ਕਰ ਰਹੀ ਥੀ ਥੋੜੀ ਜਿਹੀ ਮਸਤੀ ਬੱਚਿਆਂ ਦੇ ਨਾਲ ਅੰਦਰ ਔਰ ਬੱਚੇ ਮੇਰੇ ਅੰਦਰ ਬੈਠੇ ਆ, ਕਿਉਂਕਿ ਲਾਈਟ ਕਾ ਵੀ ਨਾ ਕੱਟ ਲੱਗ ਰਿਹਾ, ਕਦੇ ਆ ਗਈ, ਕਦੇ ਚਲੀ ਗਈ, ਕਦੇ ਆ ਗਈ, ਕਦੇ ਚਲੀ ਗਈ, ਇਹ ਵਾਲਾ ਹਾਲ ਹੋਇਆ ਪਿਆ ਲਾਈਟ ਕਾ। ਔਰ ਜਸਟ ਥੋੜੀ ਦੇਰ ਮੈਂ ਬੈਠਾਂਗੀ ਔਰ ਉਸ ਤੋਂ ਬਾਅਦ ਮੈਂ ਚਾਹ ਬਣਾਉਣੀ ਹੈ ਚਾਰ ਵਜੇ ਕੀ। ਔਰ ਵੀਡੀਓ ਵੀ ਨਾ ਸੱਚੀ ਬੱਚੇ ਅੰਦਰ ਹੁੰਨੇ ਆ ਨਾ, ਜਿੰਨੀ ਵੀ ਮੇਰੇ ਤੋਂ ਬਣ ਪਾਉਂਦੀ ਹੈ ਮੈਂ ਉਨੀ ਬਣਾ ਲੈਂਦੀ ਆ। ਔਰ ਫਿਲਹਾਲ ਰੋਟੀ ਪਾਣੀ ਸਾਡਾ ਹੁਣ ਹੀ ਹੋਇਆ ਹਲੇ ਤਿੰਨ ਵਜੇ ਦੁਪਹਿਰ ਦਾ, ਕੋਈ ਸ਼ਡਿਊਲ ਨਹੀਂ ਰਿਹਾ ਘਰ ਰਹਿ ਕੇ ਬੱਚਿਆਂ ਦਾ।
ਇਸ ਨੂੰ ਬਹੁਤ ਪ੍ਰਾਈਜ਼ ਮਿਲੇ ਵੇ।
ਕਹਿੰਦੇ ਨਾਨੀ, ਇੱਕ ਗਲ ਔਰ ਇੱਕ ਬਾਂਹ।
ਲੈ ਮੈਂ ਦਿਖਾਵਾਂ।
ਮੂੰਹ ਕਿਸ ਤਰ੍ਹਾਂ ਕਰ ਰਿਹਾ ਉਹ,
ਤੂੰ ਕਤਰੀ ਕਰਦਾ ਇੱਕ ਨਹੀਂ ਕਰਦਾ।
ਮੂੰਹ ਕਰ ਰਿਹਾ।
ਅਹਿਮਦਾਬਾਦ।
ਰਿਕਾਰਡਿੰਗ ਕਰਾਂਗੀ ਨਾ, ਇਹ ਆਵਾਜ਼ਾਂ ਆ ਰਹੀਆਂ ਵਿੱਚ।
ਹਨੂਮਾਨ ਜੀ, ਹਨੂਮਾਨ ਜੀ।
ਲੈ ਦੇ ਘੜੀ ਫੇਰ ਆ ਗਈ। ਇਹ ਰੁਪਇਆ ਦੇਗਾ।
ਲੈ ਲਓ, ਜਦੀ ਕਹਦੇ ਆ ਲੈ ਲਓ,
ਰਹਿਣੀ।
ਰੁਪਇਆ
ਲੈ ਲਓ।
ਕਿਸ ਤਰ੍ਹਾਂ ਕਰੂੰ ਅਪਲਾਈ?
ਆਨਲਾਈਨ ਮੰਗਾ ਲਓ, ਆਨਲਾਈਨ।
ਇਹ ਸੈਲਫ।
ਚੱਲ ਕੋਈ ਨਹੀਂ, ਟੈਨਸ਼ਨ ਨਾ ਲੈ।
यो नहीं दे दी पहले लेकिन
ਆ ਜਾਏਗਾ ਸੋਰਾ ਹੋ ਰਹਾ ਹੈ।
ਚੱਲ ਕੋਈ ਨਾ।
ये भी है पर
इधर देखो कोई।
पीछे तो तू चला जाएगा। होने का नहीं बिल्लू का बिल्लू कौन सा डी का सामान लिखा।
ਬਿੱਲੂ ਬਣੀ ਹੁੰਦਾ ਇਹ ਇਹ ਉੱਥੇ ਤੇ ਮਿਲਾਂਗੇ।
या केड़ा उल्लू का पट्ठा बार बार।
ਫੋਨ ਵਾਲੇ ਕੀ ਦੁਕਾਨ 'ਪਾ ਮਿਲेंगे, ਫੋਨ ਵਾਲੇ ਕੀ ਬਾ।
ਸਕੂਟਰੀ ਪੇ ਚਲੇ ਜਾਓ।
वो क्या तो रहा चिपके रहा मैंने पर मच्छी वाले बुलाए हुए।
ਉਸੀ ਵਾਲਾ ਲੈ ਆਓ ਕਾਲੇ ਵਾਲੇ।
ਹਾਂ, ਉਹ ਉਤਰਦੇ ਨਹੀਂ ਹੈ, ਉਹ ਉਹੀ ਆ ਜਿਹੜੇ ਬੀਟਸ ਦੇ ਦਿਖਾ ਰਹੀ ਤੀ,
ਇਹ ਵੀ ਤੇ ਕਰਦਾ ਜੋਤ ਨੇ ਬਿੱਟ ਜਾ ਹੱਸਣੇ ਜੇ ਵਾਲਾ ਲਾਈਏ ਲਾ ਦੇ ਜੋਤ ਦੇ
ਸਮਾਈਲੀ ਜੀ ਵਾਲੇ, ਸਮਾਈਲੀ ਜੀ ਵਾਲੇ,
वो तो बिल्लू को आए थे पहले।
ਲੈ ਉਰਾ ਉਰਾ ਲਾ ਦੇ।
ਸਮਾਈਲੀ ਜੀ ਵਾਲੇ ਆ ਉਹ। ਤੋ ਲੋ ਜੀ ਫਰੈਂਡਸ, ਵਲੋਗ ਦਾ ਕਰਦੇ ਹਾਂ ਆਪਾਂ ਐਂਡ, ਕਿਉਂਕਿ ਅਹ, ਤੁਹਾਨੂੰ ਪਤਾ ਹੀ ਹੈ ਛੁੱਟੀਆਂ ਕਰਕੇ ਬੱਚੇ ਆਏ ਹੋਏ ਆ ਹਨਾ। ਵਲੋਗ ਥੋੜਾ ਜਿਹਾ ਲੇਟ ਹੋ ਜਾਂਦਾ, ਕੋਈ ਨਹੀਂ, ਕਿਉਂਕਿ ਛੁੱਟੀਆਂ ਵੀ ਬਸ ਆਹੀ ਮਹੀਨਾ ਹੀ ਹੈ, ਫਿਰ ਅ, ਫਿਰ ਪ੍ਰੋਪਰ ਬੱਚੇ ਸਕੂਲ ਦੇ ਵਿੱਚ ਹੈ। ਤੇ ਚਲੋ ਜੀ, ਟੇਕ ਕੇਅਰ, ਮਿਲਦੇ ਆ ਨੈਕਸਟ ਵਲੋਗ ਦੇ ਵਿੱਚ, ਤਦ ਤੱਕ ਕੇ ਲਈ bye bye, take care. Just ਮੈਂ ਵੀ ਚਾਹ ਚੂ ਕੇ ਕੱਪ ਚੱਕਾਂ ਔਰ ਮੈਂ ਕਰਨੀ ਆ ਪ੍ਰੈਸ ਕੱਪੜਿਆਂ ਤੇ, ਜੋ ਕਿ ਅੱਜ ਧੋਏ ਤੇ ਉਹ ਪ੍ਰੈਸ ਕਰਾਂ ਬਸ ਹੁਣ ਛੇ ਛੇਤੀ। ਬਾਏ ਬਾਏ ਜੀ, ਟੇਕ ਕੇਅਰ।